ਅੱਜ ਪਹਿਲਾਂ ਭਾਈ ਜੈਤਾ ਜੀ ਦੀ ਯਾਦਗਾਰ ਮੈਮੋਰੀਅਲ, ਇੱਕ ਅਜਾਇਬ ਘਰ, ਮਿਊਜ਼ੀਅਮ, ਉਹਦਾ ਉਦਘਾਟਨ ਕੀਤਾ ਹੈ। ਬੜਾ ਸ਼ਾਨਦਾਰ, ਤੁਸੀਂ ਦੇਖ ਕੇ ਆਏ ਹੋ ਜ਼ਰੂਰ, ਜਿਹਦੇ ਵਿੱਚ ਭਾਈ ਜੈਤਾ ਜੀ ਜਿਹੜੇ ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦਾ ਪੂਰੇ ਜੀਵਨ ਦਾ ਸੰਘਰਸ਼। ਭਾਈ ਜੈਤਾ ਜੀ ਗੁਰੂ ਸਾਹਿਬ ਦੇ ਬੜੇ ਸ਼ਰਧਾਵਾਨ ਸੀ। ਜਿਸ ਵੇਲੇ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲੇ ਆਏ, ਗੁਰੂ ਤੇਗ ਬਹਾਦਰ ਜੀ ਕੋਲ, ਕਿ ਔਰੰਗਜ਼ੇਬ ਜਿਹੜਾ ਸਾਡਾ ਜਬਰੀ ਧਰਮ ਪਰਿਵਰਤਨ ਕਰਵਾ ਰਿਹਾ, ਤਾਂ ਉਸ ਵੇਲੇ ਬਾਲ ਅਵਸਥਾ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਤੋਂ ਵੱਡੀ ਕੋਈ ਸ਼ਖਸੀਅਤ ਨਹੀਂ, ਕੁਰਬਾਨੀ ਦੀ ਲੋੜ ਹੈ। ਤਾਂ ਉਸ ਵੇਲੇ ਭਾਈ ਜੈਤਾ ਜੀ ਗੁਰੂ ਸਾਹਿਬ ਦੇ ਨਾਲ ਗਏ। ਉਹਨਾਂ ਨੂੰ ਉੱਥੇ ਆਗਰੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਗੁਰੂ ਸਾਹਿਬ ਦੇ ਹੁਕਮ ਮੁਤਾਬਕ ਉਹ ਥੋੜਾ ਉੱਥੇ ਹੀ ਰੁਕ ਗਏ। ਚਾਂਦਨੀ ਚੌਂਕ ਦੇ ਵਿੱਚ ਸੀਸ ਉਤਾਰ ਦਿੱਤਾ ਗਿਆ ਗੁਰੂ ਸਾਹਿਬ ਦਾ, ਪਰ ਉਹਨਾਂ ਨੇ ਧਰਮ ਹੇਤ ਸੀਸ ਵਾਰਿਆ। ਅੱਜ ਅਸੀਂ ਅਰਦਾਸਾਂ ਦੇ ਵਿੱਚ ਵੀ ਇਹੀ ਆਉਂਦਾ ਕਿ ਜਦੋਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਨੇ, ਤੇ ਉੱਥੋਂ ਭਾਈ ਜੈਤਾ ਜੀ ਉਹ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਤਿੰਨ ਸੌ ਕਿਲੋਮੀਟਰ ਦਾ ਜੰਗਲੀ ਰਸਤਾ, ਰਸਤੇ 'ਚ ਬਹੁਤ ਜੰਗਲ, ਬਹੁਤ ਉਹ ਦਿਖਾਇਆ ਹੋਇਆ ਸਾਰਾ ਮਿਊਜ਼ੀਅਮ 'ਚ, ਹਨੇਰੀਆਂ ਝੱਖੜਾਂ ਦੇ ਵਿੱਚ ਸੀਸ ਨੂੰ ਆਪਣੀ ਹਿੱਕ ਨਾਲ ਲਾ ਕੇ ਕੀਰਤਪੁਰ ਸਾਹਿਬ ਲੈ ਕੇ ਆਏ, ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕੀਤਾ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ anandpur ਸਾਹਿਬ ਲੈ ਕੇ ਆਏ ਸੀਸ ਨੂੰ। ਉੱਥੇ ਉਹਨਾਂ ਦੀ ਸ਼ਰਧਾ, ਗੁਰੂ ਪ੍ਰਤੀ ਉਹਨਾਂ ਦੀ ਸ਼ਰਧਾ ਤੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਤੇ ਫਿਰ ਰਣਜੀਤ ਨਗਾਰਾ ਜਿਹੜਾ ਉਹਦੇ ਪਹਿਲੇ ਨਗਾਰ 'ਚ ਹੀ ਬਣੇ, ਜਿਹੜਾ ਨਗਾਰਾ ਯੁੱਧਾਂ ਦਾ ਸੰਕੇਤ ਦਿੰਦਾ ਸੀ, ਐਸਾ ਨਗਾਰਾ ਵੱਜਦਾ ਸੀ ਕਿ ਵੀਰ ਰਸ ਪੈਦਾ ਹੋ ਜਾਂਦਾ ਸੀ ਫੌਜਾਂ ਦੇ ਵਿੱਚ, ਖਾਲਸੇ ਦੀਆਂ ਫੌਜਾਂ। ਭਾਈ ਜੈਤਾ ਜੀ ਜਿਹੜੇ ਕਿ ਭਾਈ ਜੀਵਨ ਸਿੰਘ ਬਣ ਗਏ ਜਦੋਂ ਗੁਰੂ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ ਇਸੇ ਧਰਤੀ ਤੇ, ਤਾਂ ਭਾਈ ਜੀਵਨ ਸਿੰਘ ਦੇ ਨਾਂ ਨਾਲ ਜਾਣੇ ਜਾਣ। ਤਲਵਾਰਬਾਜ਼ੀ, ਘੋੜਸਵਾਰੀ, ਅਚੂਕ ਨਿਸ਼ਾਨੇਬਾਜ਼ ਸੀ। ਵੱਡੇ ਸਾਹਿਬਜ਼ਾਦਿਆਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਯੋਗ ਸਿਖਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ, ਯੁੱਧ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਇੱਕ ਜਿੱਥੇ ਗੁਰੂ ਸਾਹਿਬ ਨੇ ਲੜਾਏ, ਉੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ।
ਸੋ ਇਹ ਕੁਰਬਾਨੀਆਂ ਬੜੀਆਂ ਬੇਮਿਸਾਲ ਨੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਨੂੰ ਸਮਝਾਉਣਾ ਪਊਗਾ, ਕਿਉਂਕਿ ਅਧਿਆਪਕ ਕੌਮ ਦੇ ਨਿਰਮਾਤਾ ਕਹੇ ਜਾਂਦੇ ਨੇ, ਨੇਸ਼ਨ ਬਿਲਡਰ ਕਿਹਾ ਜਾਂਦਾ ਤੁਹਾਨੂੰ। ਤੁਸੀਂ ਇਹ ਗੱਲਾਂ ਦੱਸੋ ਕਿ ਸਾਨੂੰ ਸਾਡਾ ਵਿਰਸਾ ਕਿੰਨਾ ਬਲੀਦਾਨਾਂ ਨਾਲ, ਕੁਰਬਾਨੀਆਂ ਨਾਲ ਭਰਿਆ ਹੋਇਆ। ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਉੜੀਆਂ ਵੱਟੇ, ਮੂੰਗਫਲੀਆਂ ਵੱਟੇ ਨਹੀਂ ਮਿਲੀਆਂ, ਇਹ ਸਿਰਾਂ ਵੱਟੇ ਮਿਲੀਆਂ, ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ। ਸੋ ਇੰਨਾ ਕੁਝ ਸਾਡੇ ਕੋਲੇ ਵਿਰਸੇ 'ਚ ਪਿਆ ਕਿ ਜਿੰਨਾ ਪੜ੍ਹੀ ਜਾਈਏ ਉਨਾ ਹੀ ਘੱਟ ਹੈ। ਤਾਂ ਉਸ ਤੋਂ ਉਹ ਜਿਹੜਾ ਮਿਊਜ਼ੀਅਮ ਹੈ, ਉਹਦਾ ਉਦਘਾਟਨ ਕੀਤਾ।